ਕੋਈ ਗੱਲ ਕਰਨ ਵਾਲੀ ਨਹੀਂ ਹੈਗੀ ਦੇਖੋ ਜਿਹਨਾਂ ਨੂੰ ਦੁੱਖ ਹੁੰਦਾ ਹੈ ਤੇ ਘਰ ਬੈਠਿਆ ਵੀ ਹੁੰਦਾ ਹੈ ਜਦ ਸੁਣੀ ਇਹ ਬਾਤ ਤੇ ਦੁੱਖ ਬੜਾ ਮਹਿਸੂਸ ਹੋਇਆ ਤੇ ਮੈਂ ਕਿਹਾ ਬੱਚੇ ਮੈਨੂੰ ਲੈ ਕੇ ਚੱਲੋ ਕਿ ਮੈਂ ਪਹੁੰਚਣਾ ਜ਼ਰੂਰੀ ਹੈ ਸੋ ਇਸ ਵਾਸਤੇ ਬੱਚੀਆਂ ਨੇ ਵੀ ਬੋਲਿਆ ਉਹਨਾਂ ਵੀ ਬੋਲਿਆ ਇਹ ਦੁੱਖ ਬੜਾ ਬڑا ਹੁੰਦਾ ਹੈ ਇਨੀ ਕੁ ਉਮਰ ਤੇ ਚਲੇ ਜਾਣਾ ਬਹੁਤ ਦੁੱਖ ਹੈ ਕਿਉਂ ਬੜੇ ਬਜ਼ੁਰਗਾਂ ਨੇ ਲਿਖਿਆ ਹੈ ਧੀਆਂ ਦੀ ਮੇਲ ਪਰ ਦੌੜ ਵੀ ਮਾਵਾਂ ਤੱਕ ਹੁੰਦੀ ਹੈ ਮਾਂ ਮਰੇ ਤੇ ਪੇਕੇ ਹੀ ਛੁੱਟਦੀ ਮਾਂ ਮਰੇ ਤੇ ਪੇਕੇ ਛੁੱਟਦੀ ਪਿਓ ਮਰੇ ਘਰ ਵਿਹਲਾ ਭਾਈ ਮਰੇ ਤੇ ਬਾਹ ਪੱਜ ਜਾਂਦੀਆਂ ਉਜੜ ਜਾਂਦਾ ਇਹ ਮੇਲਾ ਕਿਉਂ ਇਹ ਟੈਮ ਇਹੋ ਜਿਹਾ ਸੀ ਕਿ ਜਿਹਦੇ ਵਿੱਚ ਬੜੇ ਬੜੇ ਪੀਰ ਬੇਗੰਬਰ ਔਲੀਏ ਸਭ ਨੂੰ ਜਾਣਾ ਪਿਆ ਜਾਣਾ ਜ਼ਰੂਰ ਹੈ ਪਿਆਰੇ ਰਹਿਣਾ ਜਹਾਨ ਹੈ ਭੂਲੇ ਨਾ ਫਿਰੋ ਪਿਆਰੇ ਸੁਪਨਾ ਜਹਾਨ ਜਿੰਨਾਂ ਦਾ ਕਾਣਾ ਨਾ ਆਇਆ ਇਹ ਨਹੀਂ ਕਿ ਜੇ ਭਾਵੇਂ ਨੂੰ ਕਹੇ ਭਾਵੇਂ ਬੱਚਾ ਵੀ ਸੀ ਇਸ ਗੱਲ ਨੂੰ ਦੇਖਿਆ ਕਿ ਮੈਂ ਬਹੁਤ ਬਾਤ ਗੁਈਏ ਉਹ ਦੇਖੇ ਕਿ ਜਿਨ੍ਹਾਂ ਨੇ ਕਿ ਦੀਵੇ ਜਗਾਤੇ ਦੇ ਚਿਰਾਗ ਪਾ ਕੇ ਰੱਖ ਦੇਣਾ ਤੇ ਦੀਵੇ ਜਗਣੇ ਇੰਨੇ ਲੋਕ ਇਹਨੇ ਕਦੇ ਉੱਥੇ ਵੀ ਇਕੱਠੇ ਨਹੀਂ ਸੀ ਹੁੰਦੇ ਜਿਨ੍ਹਾਂ ਦੇ ਵਿੱਚ ਕੋ ਪਿਛਲੀ ਪੁਰਾਣੀ ਬੰਦਗੀ ਹੈ ਨਾ ਉਸ ਬੰਦਗੀ ਦਾ ਮੁੱਲ ਪੈਂਦਾ ਹੁਣ ਦੀ ਨਹੀਂਗੀ ਪਿਛਲੀ ਬੰਦਗੀ ਦਾ ਕਿ ਉਹਨਾਂ ਨੂੰ ਲੋਕੀ ਯਾਦ ਕਰਦੇ ਜਿਵੇਂ ਕਿ ਇੱਕ ਜਗ੍ਹਾ ਕਬੀਰ ਸਾਹਿਬ ਵੀ ਕਹਿੰਦੇ ਨੇ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਈ ਕਬੀਰ ਕਹਿੰਦੇ ਜਦੋਂ ਮੈਂ ਜੰਮਿਆ ਸੀ ਤੇ ਦੁਨੀਆ ਮੈਂ ਰੋਇਆ ਸੀ ਤੇ ਦੁਨੀਆ ਖੁਸ਼ੀ ਮਨਾਉਂਦੀ ਸੀ ਫਿਰ ਕੀ ਕਰਨਾ ਚਾਹੀਦਾ ਹੈ ਕਬੀਰ ਸਾਹਿਬ ਕਹਿੰਦੇ ਕਿ ਕਬੀਰ ਜਬ ਹਮ ਆਇਓ ਜਗਤ ਮੇ ਜਗ ਹਾਂਸੇ ਹਮ ਰੋਏ ਫਿਰ ਐਸੀ ਕਰਨੀ ਕਰ ਚਲੋ ਹਮ ਹਾਂਸੇ ਜਗ ਰੋ ਉਹ ਯਾਦ ਕਰ ਲੋ ਪਿਛਲੇ ਉਹ ਜਿਹੜੀ ਬੰਦਗੀ ਕੀਤੀ ਹੋਈ ਹੈ ਨਾ ਹਜ਼ੂਰ ਤਾਂ ਲਿਖਦੇ ਸਨ ਬੜੇ ਅਰਫ ਲੋਕ ਮੁੱਲ ਕਿਵੇਂ ਪੈਂਦਾ ਉਹ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜਮਦੇ ਹੀ ਬੰਦਗੀ ਕਰਕੇ ਬੰਦਗੀ ਵਾਲੇ ਮਾਂ ਦੇ ਜ਼ਖਮੋਂ ਜਮਦੇ ਹੀ ਬੰਦਗੀ ਕਰਕੇ ਉਸ ਬੰਦਗੀ ਨੂੰ ਦੋਹੀ ਜਹਾਨੀ ਦਬਨ ਮਟੀਆਂ ਭਰ ਕੇ ਜੇ ਭਲਾਵ ਮਰ ਵੀ ਜਾਵਣ ਫਿਰ ਵੀ ਜ਼ਿੰਦਾ ਨੇ ਮਰ ਕੇ ਭਗਤ ਰਾਮ ਆ ਫੇਰ ਸੰਭਾਲੇ ਜੋ ਕੁਝ ਜਾਂਦੇ ਤਰਕੀ ਜਿਨਾਂ ਦਾ ਨਾਮ ਹੈ ਨਾ ਉਹ ਨਹੀਂ ਜਾਂਦੇ ਜਿਸ ਵਕਤ ਯਾਦ ਕਰੋਗੇ ਉਸ ਵळे ਉਹ ਸਦਾ ਹੀ ਜ਼ਿੰਦਾ ਨੇ ਉਹ ਸਦਾ ਜ਼ਿੰਦਾ ਹੁੰਦਾ ਹੈ ਇਸ ਵਾਸਤੇ ਉਹਨਾਂ ਦਾ ਲੋਕਾਂ ਦਾ ਨਾਮ ਹੁੰਦਾ ਉਹ ਜਾਂਦੇ ਨਹੀਂ ਜੇ ਜਾਂਦੇ ਨੇ ਤੇ ਕਹਿੰਦੇ ਨੇ ਐਵੇਂ ਬੋਲ ਨਾ ਬਨੇਰੇ ਉੱਤੇ ਕਾਮਾ ਸੱਜਣਾ ਨੇ ਹੁਣ ਨਹੀਂ ਆਉਣਾ ਆਉਣਾ ਹੁੰਦਾ ਤੇ ਦੱਸੇ ਨਾ ਸਰਨਾਵਾ ਸੱਜਣਾ ਨਹੀਂ ਆਉਣਾ ਇਸ ਵਾਸਤੇ ਪੇ ਕਹਿੰਦੇ ਜੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਯਾਦਾਂ ਦੇ ਸਾਰੇ ਜੀ ਲਾਂ ਉਹ ਯਾਦ ਰਹਿ ਜਾਂਦੀ ਹੈ ਤੇ ਮਹਾਰਾਜ ਉਹਨਾਂ ਨੂੰ ਆਪਣੀ ਬੰਦਗੀ ਦੇ ਨਾਲ ਕਹ ਆ ਵੀ ਸੱਜ ਲੈਂਦੇ ਉਹਨਾਂ ਨੂੰ ਵੀ ਬਹੁਤ ਪਿਆਰੇ ਲੱਗਦੇ ਨੇ ਇਸ ਵਾਸਤੇ ਨਾ ਬਜ਼ੁਰਗਾਂ ਨੇ ਕਿਹਾ ਤੇ ਨਹੀਂ ਤੇ ਫਾਰਸ ਨੇ ਕਿੰਨਾ ਹੀਰ ਤੇ ਲਿਖਿਆ ਸਹਿਤੀ ਨੇ ਆਖਿਆ ਬਾਬਾ ਜੀ ਤੇਰਾ ਠੂਠਾ ਭੱਜ ਗਿਆ ਸਾਡੇ ਕੋ ਮੱਟ ਦੀ ਕੀਮਤ ਲੈ ਜਾ ਤਕਦੀਰ ਤੇ ਬੜੇ ਬੜੇ ਪੀਰਾਂ ਪੈਗੰਬਰਾਂ ਉਲੀਆਮਾਂ ਤੋਂ ਨਹੀਂ ਟਲੀ ਕੀ ਹੋਇਆ ਤੇ ਤੇਰਾ ਠੂਠਾ ਭੱਜ ਗਿਆ ਕਹਿੰਦੀ ਗਿਆ ਜੇ ਭੱਜ ਤਕਦੀਰ ਦੇ ਨਾਲ ਠੂਠਾ ਲੈ ਜਾ ਕੀਮਤ ਸਾਥੋਂ ਮੱਟ ਦੀਵੇ ਤਕਦੀਰ ਅੱਲਾਹ ਦੂਨੇ ਕੌਣ ਮੋੜੇ ਤਕਦੀਰ ਪਹਾੜ ਨੂੰ ਕੱਟਦੀਵੇ ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ ਤਕਦੀਰ ਜ਼ਮੀਨ ਤੇ ਸੜਦੀ ਵੇ ਸ਼ਿਵ ਜੀ ਨੂੰ ਤੇ ਪਾਰਵਤੀ ਨੂੰ ਜਿਸ ਵੇਲੇ ਉਹਨਾਂ ਦਾਣਾ ਬਹਿਸ਼ਤਾਂ ਵਿੱਚ ਖਾਦਾ ਤੇ ਫੇ ਥੱਲੇ ਭੇਜਿਆ ਜਾਓ ਮਖਲੂਕ ਕਾਇਨਾਤ ਤਿਆਰ ਕਰ ਆਦਮ ਹਵਾ ਨੂੰ ਕੱਢ ਬਹਿਸ਼ਤ ਵਿੱਚੋਂ ਤਕਦੀਰ ਜ਼ਮੀਨ ਤੇ ਸੜਦੀ ਵੇ ਯੂਸਫ ਜੀਆਂ ਪੈਗੰਬਰਾਂ ਸ਼ਹਾਜ਼ਾਦਿਆਂ ਨੂੰ ਤਕਦੀਰ ਖੂਏ ਵਿੱਚ ਸੜਦੀ ਵੇ ਸੇਲੇ ਮਾਨ ਝੋਕੇ ਪੱਠ ਮਾਛੀਆਂ ਦੇ ਤਖਤ ਚਾਰ ਤਕਦੀਰ ਉਲਟਦੀ ਵੇ ਤਕਦੀਰ ਜਿਸ ਦੇ ਸਿਰ ਤੇ ਤਾਜ ਰਖੇ ਕਦਮ ਉਸ ਦੇ ਪਿਰਥਵੀ ਚਟਦੀ ਵੇ ਦਿੱਤੀ ਜ਼ਹਿਰ ਤਕਦੀਰ ਨੇ ਹਸਨ ਤਾਈ ਸੀਸ ਸ਼ਾਹ ਹੁਸੈਨ ਦਾ ਕਟਦੀ ਵੇ ਵਾਰਸ ਨਬੀ ਦੇ ਦੰਦ ਸ਼ਹੀਦ ਹੋਇਆ ਤਕਦੀਰ ਨੇ ਕਿਸੇ ਤੋਂ ਹਟਦੀ ਸਭ ਨੂੰ জানা ਪਿਆ ਹੈ ਇਸ ਵਾਸਤੇ ਕਿ ਜੋ ਮਹਾਰਾਜ ਨੇ ਕੋ ਲਿਖਿਆ ਹੈ ਨਾ ਉਹਦਾ ਪਾਣਾ ਜਿਹੜਾ ਮਰਨਾ ਪੈਂਦਾ ਹੈ ਕਿ ਮੈਂ ਕਹਿੰਦਾ ਮਹਾਰਾਜ ਉਹਨਾਂ ਨੂੰ ਬਲ ਪਿੱਛੇ ਵੀ ਜੀਆ ਨੂੰ ਬੜਾ ਬਲ ਬਖਸ਼ੇ ਮਹਾਰਾਜ ਜੀ ਤੁਹਾਨੂੰ ਆਪਣੇ ਚਰਨਾ ਦੇ ਵਿੱਚ ਨਿਵਾਸ ਦੇਵੇ ਬੱਚੇ ਨੂੰ ਸਾਡੀ ਸਦਾ ਹੀ ਇਹ ਦੁਆ ਹੈ ਕਿ ਮਹਾਰਾਜ ਜੀ ਨੂੰ ਸਦਾ ਹੀ ਲੋਕ ਮਰਨਗੇ ਲਈ ਉਹ ਸਦਾ ਹੀ ਜ਼ਿੰਦਾ ਜਦੋਂ ਵੀ ਨਾ ਕਰੋਗੇ ਜਾਂਦੇ ਨਹੀਂ ਹੋ ਇਸ ਵਾਸਤੇ ਤੇ ਪਿਛਲੇ ਜੀ ਵੀ ਜਿਹੜੇ ਨੇ ਮਾਤਾ ਹੈ ਬੱਚੇ ਨੇ ਤੇ ਮੈਂ ਕਹਿੰਦਾ ਉਹਨਾਂ ਦੇ ਵੀ ਮਹਾਰਾਜ ਜੀ ਨੂੰ ਕਰਨ ਲਈ ਵੀ ਆਪਣੇ ਨੂੰ ਕਿ ਬਲ ਬਖਸ਼ੇ ਤੇ ਮਹਾਰਾਜ ਜੀ ਨੂੰ ਕਰਨ ਕਿਉਂ ਕਿ ਉਹਨਾਂ ਯਾਦਾਂ ਹੀ ਹੁੰਦੀਆਂ ਨੇ ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ ਯਾਦਾਂ ਦੇ ਸਹਾਰੇ ਜੀਣਾਗੇ એની ગલ કાચેક મરજી બસ એટલા કાફી